ਮੁਕਤਸਰ ਸਾਹਿਬ ਦੇ ਵਿੱਚ ਦਰਦਨਾਕ ਸੜਕ ਹਾਦਸੇ 'ਚ ਦੋ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਦੇ ਕਿ ਈਟੀਟੀ ਦੇ ਦੋ ਵਿਦਿਆਰਥੀ ਟ੍ਰੇਨਿੰਗ ਦੇ ਲਈ ਮਹੁਆਣਾ ਦੇ ਵੱਲ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸਨ ਕਿ ਅਚਾਨਕ ਲੰਬੀ ਦੇ ਪਿੰਡ ਪੰਜਵਾ ਦੇ ਅਰਸ਼ਦੀਪ ਸਿੰਘ ਦੀ ਤੇਜ਼ਧਾਰ ਰਫ਼ਤਾਰ ਦਾ ਕਾਰ ਨੇ ਜਿਹੜਾ ਹੈ ਇਹਨਾਂ ਦੋਨਾਂ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ। ਇਸ ਭਿਆਨਕ ਹਾਦਸੇ ਦੇ ਵਿੱਚ ਪਿੰਡ ਪੰਗਵਾੜੀ ਦੇ ਨਿਵਾਸੀ ਰਾਜਵੀਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਇੱਕ ਦੂਜੇ ਨੌਜਵਾਨ ਲਵਪ੍ਰੀਤ ਸਿੰਘ ਨੂੰ ਏਮਸ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ, ਜਿੱਥੇ ਕਿ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਲਵਪ੍ਰੀਤ ਸਿੰਘ ਨੇ ਦਮ ਤੋੜ ਦਿੱਤਾ। ਹਾਦਸੇ ਨੂੰ ਅੰਜਾਮ ਦੇਣ ਦੇ ਉਪਰੰਤ ਗੱਡੀ ਚਾਲਕ ਅਰਸ਼ਦੀਪ ਸਿੰਘ ਮੌਕੇ ਤੋਂ ਫਰਾਰ ਹੈ।
ਮੇਰਾ ਭਰਾ ਅਹ, ਲਵਪ੍ਰੀਤ ਸਿੰਘ ਜੋ ਆਪਣੇ ਪੜ੍ਹਾਈ ਦੇ ਕੰਮਕਾਰ ਲਈ ਜਾ ਰਿਹਾ ਸੀਗਾ ਮਲੋਟ ਦਾ ਮਲੋਟ ਵਾਲੀ ਸਾਈਡ, ਤਾਂ ਰਸਤੇ ਵਿੱਚ ਜਦੋਂ ਜਾ ਰਿਹਾ ਸੀ ਤਾਂ ਉਹਦਾ Accident ਹੋ ਗਿਆ ਜੀ ਬਰੇਜ਼ਾ ਗੱਡੀ ਨਾਲ, ਜਿਹੜੀ ਕਿ ਹੈਗੀ ਆਪਣੇ ਮਲੋਟ ਵਾਲੀ ਸਾਈਡ ਦੀ ਗੱਡੀ ਹੈ ਜੀ। ਉਹਨਾਂ ਦਾ ਨਾਮ ਅਰਸ਼ਦੀਪ ਸਿੰਘ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਜੀ, ਤੇ ਉਹਨਾਂ ਦਾ ਪਿੰਡ- ਪਿੰਡ ਪੰਜਾਬ ਹੈ ਜੀ, ਲੰਬੀ ਹਲਕੇ ਦੇ ਮਲੋਟ ਦੇ ਬੰਦੇ ਆ। ਕਿਸੇ ਅਹ, ਮੁਲਾਜ਼ਮ ਨੇ ਸਾਡੀ ਸਟੇਟਮੈਂਟ ਨਹੀਂ ਲਈ ਜਾਂ ਉਹਨਾਂ ਦਾ ਪਰਿਵਾਰਕ ਮੈਂਬਰ ਆ ਕੇ ਸਾਨੂੰ ਕੋਈ ਨਹੀਂ ਮਿਲਿਆ ਜੀ ਹਜੇ। ਜਿਸ ਹਿੱਟ ਨਾਲ ਇੱਕ ਬੰਦੇ ਦੀ ਡੈਥ ਔਨ the spot ਹੋ ਗਈ ਜੀ, ਦੂਜੇ ਅਹ, ਮੇਰੇ ਬ੍ਰਦਰ ਦੀ ਹੈ ਜਿਹੜੀ ਡੈਥ ਆਈ, ਉਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ ਏਮਜ਼ ਹਸਪੀਟਲ ਬਠਿੰਡਾ ਜੀ, ਤਾਂ ਰਸਤੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ।
ਸਾਡੇ ਬੇਟੇ ਦਾ ਨਾਮ ਰਾਜਵੀਰ ਸਿੰਘ ਸੀਗਾ ਜੀ। ਉਹ ਜੋ ਕਿ ਈਟੀਟੀ ਦਾ ਕੋਰਸ ਕਰ ਰਹੇ ਸੀਗੇ ਬਰਕੰਦੀ ਡਾਈਟ ਦੇ ਵਿੱਚ। ਉਹਨਾਂ ਵੱਲੋਂ ਉਹਨਾਂ ਦੀ ਕੋਈ ਡਿਊਟੀ ਲਾਈ ਗਈ ਸੀ, ਮਲਕੋ ਦਾ ਪਿੰਡ ਨੂੰ ਜਾ ਰਹੇ ਸੀ। ਉਹ ਜਾ ਰਹੇ ਸੀ ਤੇ ਅੱਗੋਂ ਜਿਹੜਾ ਬਰੀਜਾ ਗੱਡੀ ਨੇ ਆ ਕੇ ਉਹਨਾਂ ਦਾ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਨਾਲ Accident ਕੀਤਾ ਜੀ। ਸਾਡਾ ਇਹਦਾ ਸਾਡੇ ਬੱਚਿਆਂ ਦੀ ਕੋਈ ਵੈਲਿਊ ਨਹੀਂ ਸਮਝੀ ਗਈ, ਉਹਨਾਂ ਨੂੰ ਤਾਂ ਪਸ਼ੂਆਂ ਵਾਂਗ ਹੀ ਸਮਝਿਆ ਗਿਆ ਜੀ। ਮੇਰਾ ਬੇਟਾ ਸੀਗਾ, ਉਹ ਤੀਹ ਸਾਲ ਦੀ ਉਮਰ ਸੀ। ਸਾਡੇ ਤਿੰਨ ਬੱਚੇ ਆ ਜੀ, ਉਦੋਂ ਛੋਟੀ ਗੁੜੀਆ ਹੈ, ਉਦੋਂ ਛੋਟਾ।